ਲੀੜਾ ਘਸਾ ਕੇ ਵਿੱਚ ਮਿੱਟੀ ਦਾ ਇੰਨਾ ਭੂਰਾ ਨਹੀਂ ਛੱਡਦਾ, ਨਾ ਕੋਈ ਪੱਤਾ ਪੱਲਾ। ਖੁਰਲੀਆਂ ਚ ਖਿਲਾਰ ਦਿੰਦਾ ਮੈਂ।
ਠੀਕ ਹੈ ਜੀ।
ਜਿਹੜੇ ਕੱਖ ਪਾਉਂਦਾ।
ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਬੱਕਰੀ ਦੀ ਜਾੜ ਥੱਲੇ ਦੁੱਧ ਹੁੰਦਾ ਹਨਾ?
ਹਾਂ, ਜਾੜ।
ਤੇ ਜਾੜ ਕਹਿੰਦੇ ਚੱਲਦੀ ਰਵੇ। ਅੱਜ ਕੱਲ੍ਹ ਜਿਹਨੇ ਘਰੇ ਬੱਕਰੀਆਂ ਰੱਖਣੀਆਂ ਜੀ, ਘਰੇ ਰੱਖ ਕੇ ਪਾਲਣੀ ਆ ਬੱਕਰੀ, ਕਿਹੜੀ ਖੁਰਾਕ ਵਧੀਆ ਰਹੂਗੀ ਜੇ ਘਰੇ ਪਾਲਣੀ ਆ ਬੱਕਰੀ?
ਘਰ ਵਾਲੀਆਂ ਬੱਕਰੀਆਂ ਕਾਮਯਾਬ ਨਹੀਂ ਰਹਿੰਦੀਆਂ।
ਅੱਛਾ ਜੀ।
ਨਾ ਜੀ, ਬਾਹਰ ਫੇਰੇ ਬਿਨਾਂ। ਬਾਹਰ ਭਾਵੇਂ ਗੇੜਾ ਦੇ ਕੇ ਮੁੜ ਕੇ ਪਰੀ ਲਾਂਗੀ ਦੀ ਪਾ ਲਿਆ, ਘਰੇ ਜਿਹੜਾ ਕੁਝ ਮਰਜ਼ੀ ਪਾ ਦੇ, ਦਾਣਿਆਂ ਦਾ ਬੁੱਕ ਬੁੱਕ ਪਾ ਦੇ, ਬਾਹਰ ਬਿਨਾਂ ਇਹ ਜਾਤ ਨਹੀਂ ਸਾਰਦੀ।
ਹਾਂਜੀ।
ਜਿਹੜਾ ਸ਼ੇਰ ਹੁੰਦਾ ਨਾ, ਉਹ ਪਿੰਜਰਿਆਂ ਦੇ ਵਿੱਚ ਕਾਮਯਾਬ ਨਹੀਂ, ਉਹ ਜੰਗਲਾਂ 'ਚ। ਇਹ ਸ਼ੇਰ ਜਾਤ ਹੈ।
ਠੀਕ ਹੈ ਜੀ।
ਜਿਹਨੂੰ ਸ਼ੇਰ ਜਾਤ ਕਹਿੰਦੇ ਆ, ਇਹ ਸ਼ੇਰ ਜਾਤ ਆ। ਇਹਨੂੰ ਹਰੇਕ ਬੰਦਾ ਤਾਂ ਡਾਹਣੀ ਨਹੀਂ ਵੱਢ ਸਕਦਾ, ਮੈਂ ਤਾਂ ਹੁਣ ਚੜ੍ਹ ਨਹੀਂ ਸਕਦਾ, ਬੁੜ੍ਹਾ ਹੋ ਗਿਆ।
ਹਾਂਜੀ।
ਆਹ ਡਾਹਣੀ ਹਰੇਕ ਬੰਦਾ ਨਹੀਂ ਵੱਢ ਸਕਦਾ। ਉੱਤੋਂ ਡਿੱਗਣ ਦਾ ਹੀ ਬਹੁਤ ਡਰ ਆ। ਆਹ ਮੁੰਡਾ ਸਾਡਾ ਉਹ ਡੇਕ ਤੋਂ ਡਿੱਗ ਪਿਆ ਸੀ, ਆਹ ਜਿਹੜਾ ਪਾਲੀ ਰੱਖਿਆ ਵਾ। ਇਹ ਤੋਂ ਡਿੱਗ ਪਈ, ਗੱਲ ਕਰ ਬਚ ਗਿਆ।